ਮੈਂ ਤਾਂ ਕਿਹਾ ਸੀ ਕਿ ਮੁੱਖ ਮੰਤਰੀ ਸਾਹਿਬ ਫੇਲ ਹੋਏ ਨੇ ਸੰਵਿਧਾਨਕ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ। ਮੈਂ ਅੱਜ ਤੱਕ ਜ਼ਿੰਦਗੀ 'ਚ ਕਦੇ ਮੰਗ ਕੇ ਟਿਕਟ ਨਹੀਂ ਲਈ ਪਾਰਟੀ। ਹਮੇਸ਼ਾ ਪਾਰਟੀ ਨੇ ਜਿੱਥੇ ਚਾਹਿਆ ਮੈਨੂੰ ਟਿਕਟ ਦਿੱਤੀ ਔਰ ਪਾਰਟੀ ਨੇ ਹਮੇਸ਼ਾ ਵੱਡੇ ਵੱਡੇ ਕਾਂਗਰਸੀ ਲੀਡਰਾਂ ਨੂੰ ਹਰਾਉਣ ਲਈ ਜਾਂ ਉਹਨਾਂ ਦੇ ਵਿਰੁੱਧ ਲੜਨ ਲਈ ਮੈਨੂੰ ਟਿਕਟਾਂ ਦਿੱਤੀਆਂ। ਇਹ ਸੀ ਵੀ ਮੈਡਮ ਭੱਠਲ ਹਲਕੇ ਤੋਂ ਬਾਹਰ ਨਹੀਂ ਜਾਣ ਦਿੱਤੀ। ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਹਰਾਉਣ ਦੀ ਗੱਲ ਆਈ, ਉਹ ਵੀ ਮੈਂ ਪਟਿਆਲੇ ਤੋਂ ਤੇਤੀ ਹਜ਼ਾਰ ਵੋਟਾਂ ਤੇ ਹਰਾਇਆ।
ਸਤਿ ਸ਼੍ਰੀ ਅਕਾਲ, Mera Punjab News ਦੇਖ ਰਹੇ ਸਾਰੇ ਦਰਸ਼ਕਾਂ ਨੂੰ। ਮੈਂ ਮਨਜੀਤ ਸਿੰਘ ਲਾਡੀ ਖਾਬੜਾ। ਗੱਲਬਾਤ ਕਰਾਂਗੇ ਸਾਬਕਾ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜੋ ਕਿ ਲੋਕ ਸਭਾ ਚੋਣਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਪਿਛਲੀ ਵਾਰ ਵੀ ਲੜੇ ਸੀ ਤੇ ਇਸ ਵਾਰ ਵੀ ਪੂਰੀ ਤਿਆਰੀ ਵਿੱਚ ਨੇ, ਤੇ ਜਿਵੇਂ ਜਿਵੇਂ ਲੋਕ ਸਭਾ ਦਾ ਸਮਾਂ ਨੇੜੇ ਆ ਰਿਹਾ, ਉਵੇਂ ਉਵੇਂ ਜਿਹੜੀਆਂ ਕਿ ਤਿਆਰੀਆਂ ਵੀ ਪੂਰੇ ਜ਼ੋਰਾਂ ਤੇ ਚੱਲ ਰਹੀਆਂ ਨੇ। ਗੱਲਬਾਤ ਕਰਦੇ ਹਾਂ। ਪ੍ਰੋਫੈਸਰ ਸਾਹਿਬ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਜਿਹੜਾ ਕਿ ਹੁਣ ਮੌਜੂਦਾ ਸਮੇਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਲੋਕ ਸਭਾ ਚੋਣਾਂ ਵੀ ਸਿਰ ਤੇ ਆ ਆ ਰਹੀਆਂ ਨੇ ਤੇ ਦੂਸਰੇ ਪਾਸੇ ਕਿਸਾਨੀ ਸੰਘਰਸ਼ ਦਿੱਲੀ ਦੀਆਂ ਬਰੂਹਾਂ ਤੇ ਜਾਣ ਲਈ ਬੈਠਾ ਹੈ?
ਭਾਵੇਂ ਲੋਕ ਸਭਾ ਦਾ ਚੋਣਾਂ ਦਾ ਮਾਹੌਲ ਬਣਦਾ ਜਾ ਰਿਹਾ, ਨੇੜੇ ਆਉਂਦੀਆਂ ਜਾ ਰਹੀਆਂ ਨੇ, ਪਰ ਬਦਕਿਸਮਤੀ ਨਾਲ ਪੰਜਾਬ ਇੱਕ ਐਸੀ ਨਾਜ਼ੁਕ ਸਥਿਤੀ ਦੇ ਵਿੱਚ ਆ ਗਿਆ ਕਿਸਾਨੀ ਸੰਘਰਸ਼ ਕਾਰਨ। ਸਭ ਤੋਂ ਪਹਿਲਾਂ ਸਾਨੂੰ ਉਹਨੂੰ ਨਜਿੱਠਣਾ ਜ਼ਰੂਰੀ ਹੋ ਗਿਆ। ਕਿਸਾਨੀ ਸੰਘਰਸ਼, ਕਿਸਾਨ ਸ਼ਹੀਦ ਹੋ ਗਏ, ਪਹਿਲਾਂ ਤਾਂ ਉਹਨਾਂ ਨੂੰ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦਿਵਾਉਣਾ ਜ਼ਰੂਰੀ ਹੋ ਗਿਆ। ਫਿਰ ਪੰਜਾਬ ਦੇ ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਮਨਾਉਣਾ, ਉਹਨਾਂ ਤੋਂ ਦਬਾਅ ਪਾਉਣਾ ਸਰਕਾਰ 'ਤੇ, ਉਹ ਵੀ ਬਹੁਤ ਜ਼ਰੂਰੀ ਹੋ ਗਿਆ। ਫਿਰ ਜਿਹੜਾ ਤਸ਼ੱਦਦ ਹੋਇਆ, ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਜਿਨ੍ਹਾਂ ਲੋਕਾਂ ਨੇ ਸ਼ਹੀਦ ਕੀਤੇ ਨੇ ਉਹਨਾਂ 'ਤੇ ਕੇਸ ਦਰਜ ਕਰਾਉਣੇ, ਉਹ ਵੀ ਬੜੀ ਜ਼ਰੂਰੀ ਆ। ਅਤੇ ਨਾਲ ਜਿਹੜੀ ਐਮ ਐਸ ਪੀ ਦਾ ਵਾਅਦਾ ਕਰਕੇ, ਗਾਰੰਟੀ ਦੇਣ ਦੀਆਂ ਗੱਲਾਂ ਕਰਕੇ, ਪੰਜ ਮਿੰਟ ਦੇ ਵਿੱਚ ਖਰੀਦੀ ਜਾਏਗੀ ਹਰ ਫਸਲ, ਇਹ ਵਾਅਦੇ ਕਰਕੇ ਮੌਜੂਦਾ ਸਰਕਾਰ ਸੱਤਾ ਵਿੱਚ ਆਈ ਸੀ। ਉਹ ਵਾਅਦੇ ਪੂਰੇ ਕਰਾਉਣ ਲਈ ਸਰਕਾਰ 'ਤੇ ਦਬਾਅ ਪਾਉਣਾ ਸਭ ਤੋਂ ਪਹਿਲ ਸਾਡੀ ਇਹ ਗੱਲਾਂ ਦੀ ਹੋ ਗਈ। ਔਰ ਪੰਜਾਬ ਦੀ ਅਸੈਂਬਲੀ ਦਾ ਸੈਸ਼ਨ ਚੱਲਣ ਲੱਗਿਆ, ਪੰਜ ਮਾਰਚ ਨੂੰ ਬਜਟ 'ਤੇ ਬਹਿਸ ਹੋਣੀ ਆ। ਸਾਡੀ ਇਹ ਮੰਗ ਆ ਕਿ ਪ੍ਰਸਤਾਵ ਲਿਆਵੇ ਪੰਜਾਬ ਸਰਕਾਰ ਕਿ ਤੇਈ ਫਸਲਾਂ 'ਤੇ ਜਿਹੜੀ ਐਮ ਐਸ ਪੀ ਦਿੱਤੀ ਜਾਂਦੀ ਆ, ਜੇ ਉਹ ਨਹੀਂ ਹੁੰਦੀ ਮਿਲਦੀ ਤਾਂ ਪੰਜਾਬ ਜਿਹੜਾ ਹੈ ਉਹ ਭਰਪਾਈ ਕਰੇਗਾ। ਪੰਜਾਬ ਜਿਹੜਾ ਬਾਕੀ ਰਹਿੰਦਾ ਪੈਸਾ, ਜਿਹੜਾ ਬਾਕੀ ਅੰਤਰ ਆ ਜਿਹੜਾ ਐਮ ਐਸ ਪੀ ਅਤੇ ਬਜ਼ਾਰੀ ਮਾਰਕੀਟ ਦਾ, ਉਹ ਪੰਜਾਬ ਸਰਕਾਰ ਪੂਰਾ ਕਰੇਗੀ। ਇਹ ਐਕਟ ਬਣਾਵੇ, ਇਹ ਵਾਅਦਾ ਲਿਖਤੀ ਤੌਰ 'ਤੇ ਅਸੈਂਬਲੀ ਵਿੱਚ ਲਿਆਂਦਾ ਜਾਵੇ ਔਰ ਇਸ ਪ੍ਰਸਤਾਵ ਦਾ ਸਪੋਰਟ akalidal ਦੇ ਐਮ ਐਲ ਏ ਪੰਜਾਬ ਦੀ ਅਸੈਂਬਲੀ 'ਚ ਕਰਨਗੇ। ਕਾਂਗਰਸ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਉਹ ਵੀ ਇਸ ਪ੍ਰਸਤਾਵ ਦੀ ਸਪੋਰਟ ਕਰੇ। ਸੋ ਇੱਕ ਤਾਂ ਸਾਡੀ ਇਹ ਹੈ, ਦੂਜਾ ਤਿੰਨ ਸੌ ਦੋ ਦੇ ਮੁਕੱਦਮੇ ਉਹਦੇ 'ਤੇ ਚਲਾਏ ਜਾਣ ਜਿਨ੍ਹਾਂ ਨੇ ਗੋਲੀ ਮਾਰ ਕੇ ਸਾਡੇ ਨੌਜਵਾਨ ਨੂੰ ਸ਼ਹੀਦ ਕੀਤਾ, ਅਤੇ ਬਾਕੀ ਜਿਹੜੇ ਨੁਕਸਾਨ ਹੋਇਆ ਉਹਦੀ ਭਰਪਾਈ ਲਈ ਵੀ ਜ਼ਿੰਮੇਵਾਰ ਠਹਿਰਾਇਆ ਜਾਵੇ। ਇਹ ਸਾਰੀਆਂ ਗੱਲਾਂ ਲਈ ਅਸੀਂ ਐਕਸ਼ਨ ਪ੍ਰੋਗਰਾਮ ਪੰਜ ਮਾਰਚ ਨੂੰ ਉਲੀਕਾਂਗੇ। ਭਾਵੇਂ ਸਾਡੇ ਹਲਕਾ ਇੰਚਾਰਜ, ਭਾਵੇਂ ਕੋਰ ਕਮੇਟੀ ਦੇ ਮੈਂਬਰ, ਕੋਈ ਨਾ ਕੋਈ ਜਥੇ ਲੈ ਕੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਅੱਗੇ ਜਾਂ ਪੰਜਾਬ ਦੀ ਅਸੈਂਬਲੀ ਅੱਗੇ ਬੈਠਾਂਗੇ।
ਕੀ ਦੇਖਦੇ ਹੋ ਵੀ ਜਿਸ ਤਰ੍ਹਾਂ ਇਸ ਸਮੇਂ ਹਾਲਾਤ ਬਣੇ ਹੋਏ ਨੇ, ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਜੋ ਗੱਲਬਾਤ ਹੋ ਰਹੀ ਆ ਉਹ ਪੂਰੀ ਤਰ੍ਹਾਂ ਸਿਰੇ ਨਹੀਂ ਚੜ੍ਹ ਰਹੀ, ਕੀ ਲੱਗਦਾ?
ਮੈਂ ਸਮਝਦਾ ਕਿ ਬ- ਮਾੜੇ ਵਿਚੋਲਗੇ ਦੀ ਵਿਚੋਲਗੀ ਨੇ ਮਾੜੀ ਵਿਚੋਲਗੀ ਨੇ ਪੁਆੜੇ ਪਾਏ ਆ ਅਤੇ ਇੱਕੋ ਬੰਦਾ ਦੋ ਧਿਰਾਂ ਦਾ ਵਕੀਲ ਬਣ ਗਿਆ ਅਤੇ ਸ਼ਿਕਾਰ ਨਾਲ ਵੀ ਹੋ ਗਿਆ, ਸ਼ਿਕਾਰੀ ਨਾਲ ਵੀ ਹੋ ਗਿਆ। ਇਸ ਤਰ੍ਹਾਂ ਦੀ ਦੁਬਿਧਾ ਪਾ ਕੇ, ਕਨਫਿਊਜ਼ਨ ਪਾ ਕੇ ਸਾਰੇ ਮਸਲੇ ਨੂੰ ਉਲਝਾਇਆ। ਕੇਵਲ ਰਾਜਸੀ ਰੋਟੀਆਂ ਸੇਕਣ ਦੀ ਖੇਡ ਜਿਹੜੀ ਆ, ਇਹ ਦੇਸ਼ ਲਈ ਵੀ ਨੁਕਸਾਨ ਰਹੀ ਅਤੇ ਸੂਬੇ ਲਈ ਵੀ ਨੁਕਸਾਨਦਾਇਕ ਰਹੀ।
ਕੀ ਲੱਗਦਾ ਵੀ ਜਿਹੜੇ ਕਿਸਾਨੀ ਮਸਲਾ ਹੈ ਇਸ ਨੂੰ ਜਿਹੜਾ ਕਿ ਸਾਰੀਆਂ ਪ- ਪੰਜਾਬ ਦੀਆਂ ਧਿਰਾਂ ਨੇ, ਵਿਰੋਧੀ ਧਿਰਾਂ ਨੇ, ਸਰਕਾਰ ਦੇ ਧਿਰਾਂ ਨੇ, ਉਹਨਾਂ ਨੂੰ ਬੈਠ ਕੇ ਕੇਂਦਰ 'ਤੇ ਦਬਾਅ ਪਾ ਕੇ ਇਸ ਮਸਲੇ ਨੂੰ ਸੁਲਝਾਉਣਾ ਚਾਹੀਦਾ?
ਮੈਂ ਤਾਂ ਕਿਹਾ ਸੀ ਕਿ ਮੁੱਖ ਮੰਤਰੀ ਸਾਹਿਬ ਫੇਲ ਹੋਏ ਨੇ ਸੰਵਿਧਾਨਕ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ, ਉਹਨਾਂ ਨੂੰ ਸਾਰੀਆਂ ਧਿਰਾਂ, ਸਾਰੀਆਂ ਰਾਜਸੀ ਪਾਰਟੀਆਂ ਦੀ ਇੱਕ ਮੀਟਿੰਗ ਬੁਲਾਉਣੀ ਚਾਹੀਦੀ ਹੈ। ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਆ, ਪੰਜਾਬ ਨੂੰ ਜਗਾਉਣ ਦੀ ਲੋੜ ਆ, ਪੰਜਾਬ ਨੂੰ ਇਕੱਠੇ ਕਰਕੇ ਇੱਕ ਸਾਂਝੀ ਰਣਨੀਤੀ ਤਿਆਰ ਕਰਾਉਣ ਦੀ ਲੋੜ ਆ। ਅਤੇ ਜੇ ਸਰਕਾਰ ਫੇਲ ਹੋਈ ਹੈ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ, ਤਾਂ ਸਰਬ ਪਾਰਟੀ ਮੀਟਿੰਗ ਸੱਦ ਕੇ ਇਹ ਗਲਤੀ ਨੂੰ ਪ੍ਰਵਾਨ ਕਰੇ ਅਤੇ ਪੰਜਾਬੀਆਂ ਨੂੰ ਨਾਲ ਲੈ ਕੇ ਇਸ ਮਸਲੇ ਦਾ ਹੱਲ ਕਰਵਾਏ।
ਜਿਸ ਤਰ੍ਹਾਂ ਅੱਜ ਵੀ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਵਿੱਚ ਜਾਂ ਦੇਸ਼ ਵਿੱਚ ਡਬਲਿਊ ਟੀ ਦੇ ਖਿਲਾਫ ਤੇ ਸਰਕਾਰ ਦੇ ਖਿਲਾਫ ਵਿਰੋਧ ਵਿਰੋਧ ਪ੍ਰਦਰਸ਼ਨ ਕੀਤਾ ਗਿਆ।
ਦੇਖੋ, ਡਬਲਿਊ ਟੀ ਓ ਦਾ ਮਾਮਲਾ ਜਿਹੜਾ ਹੈ ਇਹ ਵੀ ਬੜਾ ਜ਼ਰੂਰੀ ਆ। ਅੱਜ ਸੜਕਾਂ 'ਤੇ ਕਿਸਾਨ ਆਏ ਨੇ ਕਿਉਂਕਿ ਡਬਲਿਊ ਟੀ ਓ ਦੇ ਵਿੱਚ ਜਿਹੜੇ ਫੈਸਲੇ ਨੇ ਉਹ ਜਿਹੜੇ ਵਿਕਸਿਤ ਦੇਸ਼ ਨੇ ਉਹਨਾਂ ਦੇ ਦਬਾਅ ਥੱਲੇ ਆ ਕੇ ਭਾਰਤ ਜੇ ਫੈਸਲੇ ਲਏਗੀ ਤਾਂ ਬੜਾ ਵੱਡਾ ਨੁਕਸਾਨ ਕਿਸਾਨੀ ਦਾ ਹੋਏਗਾ, ਗਰੀਬ ਲੋਕਾਂ ਦਾ ਹੋਏਗਾ। ਇਸੇ ਤਰ੍ਹਾਂ ਦੀ ਸਥਿਤੀ ਜਦੋਂ ਨੈਰੋਬੀ ਦੇ ਵਿੱਚ ਕਾਨਫਰੰਸ ਹੋਈ ਸੀ ਡਬਲਿਊ ਟੀ ਓ ਦੀ, ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਉਦੋਂ ਮਸਲਾ ਉਠਾਇਆ ਸੀ। ਮੈਂ ਜ਼ੋਰਦਾਰ ਨਾਲ ਮੰਗ ਰੱਖੀ ਸੀ ਕਿ ਭਾਰਤ ਸਰਕਾਰ ਜਿਹੜੀ ਆ ਉਹ ਡਿਵੈਲਪਡ ਕੰਟਰੀਆਂ ਦੇ ਦਬਾਅ ਥੱਲੇ ਆ ਕੇ ਸਟੈਂਡ ਨਾ ਲਵੇ, ਬਲਕਿ ਡਿਵੈਲਪਿੰਗ ਕੰਟਰੀ ਦੇ ਨਾਲ ਖੜ੍ਹੇ, ਤਾਂ ਕਿ ਸਬਸਿਡੀਆਂ ਜੇ ਕਿਸਾਨਾਂ ਨੂੰ, ਲੋਕਾਂ ਨੂੰ ਮਿਲ ਸਕਣ। ਅਤੇ ਉਸ ਸਮੇਂ ਮਾਹੌਲ ਅਸੀਂ ਇਸ ਪਾਰਲੀਮੈਂਟ 'ਚ ਐਸਾ ਬਣਾਇਆ ਕਿ ਭਾਰਤ ਸਰਕਾਰ ਨੂੰ ਆਪਣਾ ਸਟੈਂਡ ਬਦਲ ਕੇ ਡਿਵੈਲਪਡ ਕੰਟਰੀ ਦੇ ਹੱਕ ਦੀ ਥਾਂ ਡਿਵੈਲਪਿੰਗ ਕੰਟਰੀਆਂ ਦੇ ਹੱਕ ਵਿੱਚ ਲੈਣਾ ਪਿਆ, ਜਿਹਦੇ ਕਰਕੇ ਸਬਸਿਡੀਆਂ ਬਚ ਸਕੀਆਂ। ਭਾਵੇਂ ਆਟਾ ਦਾਲ ਸਸਤੀ ਵਾਲੀ ਗੱਲ ਆ, ਭਾਵੇਂ ਟਿਊਬਵੈੱਲ ਮੁਫਤ ਪਾਣੀ ਦੇਣ ਦੀ ਗੱਲ ਆ, ਇਹ ਉਸ ਸੋ ਉਸ ਸਮੇਂ ਮੇਰੇ ਵੱਲੋਂ ਉਠਾਏ ਪਾਰਲੀਮੈਂਟ ਵਿੱਚ ਮੁੱਦੇ ਦਾ ਸਦਕਾ ਸੀ ਕਿ ਅਸੀਂ ਇਹ ਸਾਰੇ ਕੁਛ ਤੋਂ ਦੇਸ਼ ਨੂੰ, ਦੇਸ਼ ਦੇ ਕਿਸਾਨ ਨੂੰ, ਦੇਸ਼ ਦੇ ਗਰੀਬ ਨੂੰ ਬਚਾ ਸਕੇ। ਇਸੇ ਤਰ੍ਹਾਂ ਇੱਕ ਵਾਰੀ ਲੈਂਡ ਐਕੁਜੀਸ਼ਨ ਐਕਟ ਆਇਆ ਸੀ, ਉਦੋਂ ਵੀ ਅਸੀਂ ਇਹ ਜ਼ੋਰ ਨਾਲ ਗੱਲ ਰੱਖੀ ਸੀ, ਉਦੋਂ ਵੀ ਅਸੀਂ ਉਹ ਲੈਂਡ ਐਕੁਜੀਸ਼ਨ ਐਕਟ ਨੂੰ ਰੱਦ ਕਰਾਉਣ ਦੇ ਵਿੱਚ ਸਫਲ ਹੋਏ ਸੀ। ਇਸੇ ਤਰ੍ਹਾਂ ਇੱਕ ਵਾਰੀ ਨੈਸ਼ਨਲ ਵਾਟਰ ਟ੍ਰਿਬਿਊਨਲ ਲੈ ਕੇ ਆਏ ਸੀ ਭਾਰਤ ਸਰਕਾਰ, ਅਸੀਂ ਉਹ ਵੀ ਰੱਦ ਕਰਾਇਆ ਸੀ। ਅਤੇ ਕਈ ਵਾਰੀ ਜੇ ਤਕੜਾ ਵਕੀਲ ਤੁਹਾਡਾ ਹੋਵੇ ਤਾਂ ਤੁਹਾਡਾ ਮਾੜਾ ਕੇਸ ਵੀ ਜਿਤਾ ਦਿੰਦਾ, ਜੇ ਵਕੀਲ ਹੀ ਮਾੜਾ ਹੋਵੇ ਤਾਂ ਤਕੜਾ ਕੇਸ ਵੀ ਹਰਾ ਦਿੰਦਾ। ਸੋ ਮੈਂ ਮਾਣ ਨਾਲ ਕਹਿ ਸਕਦਾ ਕਿ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਹਮੇਸ਼ਾ ਲੋਕਾਂ ਦਾ ਪੱਖ ਰੱਖ ਕੇ ਅਸੀਂ ਲੋਕ ਪੱਖੀ ਫੈਸਲੇ ਕਰਵਾਏ।
ਜੇਕਰ ਲੋਕ ਸਭਾ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਤਿਆਰੀਆਂ ਪੂਰੀਆਂ ਜ਼ੋਰਾਂ 'ਤੇ ਨੇ, ਤੁਸੀਂ ਵੀ ਮੈਦਾਨ ਵਿੱਚੋਂ, ਅਤੇ ਦੂਸਰੇ ਪਾਸੇ ਚਰਚਾਵਾਂ ਵੀ ਨੇ ਵੀ ਸ਼ਾਇਦ ਚੰਦੂਮਾਜਰਾ ਸਾਹਿਬ ਵੀ, ਅਖਬਾਰਾਂ ਦੀਆਂ ਖਬਰਾਂ ਚੱਲ ਰਹੀਆਂ ਨੇ ਵੀ ਸ਼ਾਇਦ ਚੰਦੂਮਾਜਰਾ ਸਾਹਿਬ ਵੀ ਲੋਕ ਸਭਾ ਚੋਣ ਮੈਦਾਨ ਵਿੱਚ ਆਉਣਗੇ, ਅਤੇ ਕੀ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਜਿਸ ਤਰ੍ਹਾਂ ਦਾ ਤੁਹਾਡਾ ਕੱਦ ਹੈ ਅਤੇ ਤੁਸੀਂ ਜਿਹੜੀ ਸੇਵਾਵਾਂ ਦਿੱਤੀਆਂ ਨੇ, ਲੋਕਾਂ ਨਾਲ ਤੁਹਾਡਾ ਰਾਬਤਾ ਹੈ, ਵੀ ਕੀ ਫੈਸਲਾ ਆਵੇਗੀ ਪਾਰਟੀ?
ਨਹੀਂ, ਅਸੀਂ ਤਾਂ ਮੈਂ ਅੱਜ ਤੱਕ ਜ਼ਿੰਦਗੀ 'ਚ ਕਦੇ ਮੰਗ ਕੇ ਟਿਕਟ ਨਹੀਂ ਲਈ ਪਾਰਟੀ ਦੀ। ਹਮੇਸ਼ਾ ਪਾਰਟੀ ਨੇ ਜਿੱਥੇ ਚਾਹਿਆ ਮੈਨੂੰ ਟਿਕਟ ਦਿੱਤੀ ਔਰ ਪਾਰਟੀ ਨੇ ਹਮੇਸ਼ਾ ਵੱਡੇ ਵੱਡੇ ਕਾਂਗਰਸੀ ਲੀਡਰਾਂ ਨੂੰ ਹਰਾਉਣ ਲਈ ਜਾਂ ਉਹਨਾਂ ਦੇ ਵਿਰੁੱਧ ਲੜਨ ਲਈ ਮੈਨੂੰ ਟਿਕਟਾਂ ਦਿੱਤੀਆਂ। ਲਹਿਰੇ ਤੋਂ ਜੇ ਉਸ ਸਮੇਂ ਦੀ ਮੁੱਖ ਮੰਤਰੀ ਨੂੰ ਲੜਾਉਣ ਹਰਾਉਣ ਵਾਸਤੇ ਉੱਥੇ ਵੀ ਮੈਨੂੰ ਲੜਾਇਆ, ਸਿਰਫ ਦੋ ਸੌ ਚਾਲੀ ਵੋਟਾਂ 'ਤੇ ਮੈਂ ਰਹਿ ਗਿਆ। ਉਹ ਵੀ ਸਰਸੇ ਵਾਲੇ ਨੇ ਵੀਹ ਹਜ਼ਾਰ ਵੋਟਾਂ ਸੀ, ਇੱਕ ਆਜ਼ਾਦ ਬੰਦਾ ਮੇਰੇ ਮੁਕਾਬਲੇ ਖੜ੍ਹਾ ਕਰਤਾ ਪਾਰਟੀ ਦੇ ਅਤੇ ਉਹ ਬਾਰਾਂ ਹਜ਼ਾਰ ਵੋਟ ਲੈ ਗਿਆ ਸਿਰਫ ਦੋ ਸੌ ਛਿਆਲੀ ਵੋਟਾਂ 'ਤੇ। ਪਰ ਇਹ ਟਿਕਟਾਂ ਦਿੱਤੀਆਂ। ਲਹਿਰੇ ਤੋਂ ਜੇ ਉਸ ਸਮੇਂ ਦੀ ਮੁੱਖ ਮੰਤਰੀ ਨੂੰ ਲੜਾਉਣ ਹਰਾਉਣ ਵਾਸਤੇ ਉੱਥੇ ਵੀ ਮੈਨੂੰ ਲੜਾਇਆ, ਸਿਰਫ ਦੋ ਸੌ ਚਾਲੀ ਵੋਟਾਂ 'ਤੇ ਮੈਂ ਰਹਿ ਗਿਆ। ਉਹ ਵੀ ਸਰਸੇ ਵਾਲੇ ਨੇ ਵੀਹ ਹਜ਼ਾਰ ਵੋਟਾਂ ਸੀ, ਇੱਕ ਆਜ਼ਾਦ ਬੰਦਾ ਮੇਰੇ ਮੁਕਾਬਲੇ ਖੜ੍ਹਾ ਕਰਤਾ ਪਾਰਟੀ ਦੇ ਅਤੇ ਉਹ ਬਾਰਾਂ ਹਜ਼ਾਰ ਵੋਟ ਲੈ ਗਿਆ ਸਿਰਫ ਦੋ ਸੌ ਛਿਆਲੀ ਵੋਟਾਂ 'ਤੇ। ਪਰ ਇਹ ਸੀ ਵੀ ਮੈਡਮ ਭੱਠਲ ਹਲਕੇ ਤੋਂ ਬਾਹਰ ਨਹੀਂ ਜਾਣ ਦਿੱਤੀ। ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਹਰਾਉਣ ਦੀ ਗੱਲ ਆਈ, ਉਹ ਵੀ ਮੈਂ ਪਟਿਆਲੇ ਤੋਂ ਤੇਤੀ ਹਜ਼ਾਰ ਵੋਟਾਂ 'ਤੇ ਹਰਾਇਆ। ਅੰਬਿਕਾ ਸੋਨੀ, ਇਹ ਕਿਉਂਕਿ ਹਲਕਾ ਸ੍ਰੀ ਅਨੰਦਪੁਰ ਸਾਹਿਬ ਦਾ ਐਸਾ, ਇਸ ਹਲਕੇ ਨਾਲ ਮੇਰਾ ਛੋਟੇ ਹੁੰਦੇ ਤੋਂ ਵਾਹ, ਮੇਰਾ ਪਰਿਵਾਰਕ ਵਾਹ, ਕਿਉਂਕਿ ਇਹਦੀ ਭੂਗੋਲਿਕ ਸਥਿਤੀ ਐਸੀ ਆ ਕਿ ਜਿੰਨੇ ਮੋਰਚੇ ਸੰਘਰਸ਼ ਅਕਾਲੀਆਂ ਨੇ ਲਾਏ, ਪਟਿਆਲੇ ਜੇਲ੍ਹ ਦੇ ਵਿੱਚ ਸਾਰੇ ਇਕੱਠੇ ਹੁੰਦੇ ਸੀ ਅਤੇ ਭਾਵੇਂ ਧਰਮ ਯੁੱਧ ਮੋਰਚਾ, ਭਾਵੇਂ ਐਮਰਜੈਂਸੀ ਦਾ ਮੋਰਚਾ, ਭਾਵੇਂ ਹੋਰ ਕੋਈ ਜਿੰਨੇ ਵੀ ਮੋਰਚੇ ਲੱਗੇ, ਨਹਿਰ ਤੋੜਨ ਦਾ ਮਾਮਲਾ, ਇੱਥੋਂ ਦੇ ਮੇਰਾ ਖਿਆਲ ਆ ਕੋਈ ਪਿੰਡ ਐਸਾ ਨਹੀਂ ਹੋਏਗਾ ਜਿਸ ਪਿੰਡ ਦਾ ਕੋਈ ਨਾ ਕੋਈ ਵਿਅਕਤੀ ਜੇਲ੍ਹ ਦੇ ਵਿੱਚ ਲੋਕ ਹੱਕਾਂ ਲਈ, ਪੰਜਾਬ ਦੇ ਹੱਕਾਂ ਲਈ ਲੜੇ ਸੰਘਰਸ਼ਾਂ ਦੇ ਵਿੱਚ ਮੇਰੇ ਨਾਲ ਜੇਲ੍ਹ ਦੇ ਵਿੱਚ ਨਾ ਰਿਹਾ ਹੋਵੇ। ਸੋ ਇਹ ਜਿਹੜਾ ਅਪਣੱਤ ਆ ਜਾਂ ਇੱਕ ਪਿਆਰ ਆ, ਇਹ ਇਹਦਾ ਸਿੱਟਾ ਸੀ ਕਿ ਅੰਬਿਕਾ ਸੋਨੀ ਵਰਗੀ ਕਾਂਗਰਸ ਦੀ ਉਸ ਨਾਮਵਰ ਲੀਡਰ ਨੂੰ ਮੈਂ ਇਸ ਹਲਕੇ ਤੋਂ ਹਰਾਉਣ ਦੇ ਵਿੱਚ ਸਫਲ ਹੋਇਆ। ਸੋ ਅੱਜ ਵੀ ਮੈਂ ਸਮਝਦਾ ਕਿ ਜੇ ਪਾਰਟੀ ਲੋੜ ਸਮਝੇਗੀ ਤਾਂ ਜ਼ਰੂਰ ਲੜਾਂਗੇ। ਇਹ ਪਾਰਟੀ ਨੇ ਦੇਖਣਾ ਹੁੰਦਾ ਵੀ ਮਤਲਬ ਪਾਰਟੀ ਨੂੰ ਜਿਤਾਉਣ ਲਈ ਕਿਹੜਾ ਬੰਦਾ ਕਾਰਗਰ ਸਿੱਧ ਹੋ ਸਕਦਾ। ਸੋ ਮੈਂ ਫੇਰ ਇਹ ਕਹਿਣਾ ਵੀ ਮੈਂ ਮੰਗ ਕੇ ਨਹੀਂ ਕਦੇ ਟਿਕਟ ਲਈ, ਹਮੇਸ਼ਾ ਪਾਰਟੀ ਨੇ ਮੈਨੂੰ ਮੇਰੀ ਸੇਵਾ ਕਰਕੇ ਔਰ ਲੋਕਾਂ ਲਈ ਹਮੇਸ਼ਾ ਖੜ੍ਹਨ ਕਰਕੇ ਮੈਨੂੰ ਟਿਕਟ ਦਿੱਤੀ ਹੈ।
ਸੋ ਇਹ ਸਨ ਸਾਬਕਾ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਕਿਹਾ ਕਿ ਉਹਨਾਂ ਪਾਰਟੀ ਦੀ ਲੰਬਾ ਸਮਾਂ ਤੋਂ ਸੇਵਾ ਕੀਤੀ ਹੈ ਅਤੇ ਭਾਵੇਂ ਗੱਲ ਧਰਮ ਯੁੱਧ ਮੋਰਚੇ ਦੀ ਹੋਵੇ, ਭਾਵੇਂ ਹੋਰ ਕਈ ਮੋਰਚਿਆਂ ਦੀ ਹੋਵੇ, ਅਤੇ ਉਹਨਾਂ ਨੇ ਜੇਲ੍ਹਾਂ ਕੱਟ ਕੇ ਪਾਰਟੀ ਲਈ ਦਿਨ ਰਾਤ ਸੇਵਾ ਕੀਤੀ ਹੈ ਅਤੇ ਵੱਡੇ ਵੱਡੇ ਕੱਦਾਵਰ ਲੀਡਰਾਂ ਨੂੰ ਹਰਾਉਣ ਦੇ ਵਿੱਚ ਉਹਨਾਂ ਦਾ ਅਹਿਮ ਰੋਲ ਰਿਹਾ। ਅਤੇ ਜੇਕਰ ਗੱਲ ਅੱਜ ਲੋਕ ਸਭਾ ਦੀ ਆਉਂਦੀ ਹੈ ਤਾਂ ਉਹ ਲੋਕਾਂ ਦੇ ਨਾਲ ਜੁੜੇ ਹੋਏ ਨੇ ਅਤੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਲੋਕ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਪਹਿਚਾਣਦੇ ਨੇ। ਦੂਸਰੇ ਪਾਸੇ ਉਹਨਾਂ ਕਿਹਾ ਕਿ ਅੱਜ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਕਿਸਾਨਾਂ ਨੂੰ ਘਰ ਵਾਪਸ ਸਨਮਾਨ ਸਹਿਤ ਭੇਜੇ, ਕਿਉਂਕਿ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਜਿਸ ਤਰ੍ਹਾਂ ਦੇ ਤਸ਼ੱਦਦ ਕਿਸਾਨਾਂ ਤੇ ਹੋਏ ਨੇ, ਉਹਨਾਂ ਕਿਹਾ ਕਿ ਇਹ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਮਾਰਚ ਨੂੰ ਅਕਾਲੀ ਦਲ ਇੱਕ ਵੱਡੇ ਪੱਧਰ ਤੇ ਪ੍ਰੋਗਰਾਮ ਉਲੀਕ ਰਿਹਾ, ਜਿਸ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਤੇ ਹੋਰ ਅਸੈਂਬਲੀ ਦਾ ਘਿਰਾਓ ਵੀ ਰੱਖਿਆ ਗਿਆ ਹੈ। ਤੇ ਕਿਉਂਕਿ ਜੇ ਕਿਸਾਨਾਂ ਦੇ ਮਸਲਿਆਂ ਦੇ ਵਿੱਚ ਜਿਹੜੇ ਕਿ ਦਿੱਲੀ ਜਾਂ ਹਰਿਆਣਾ ਪੁਲਿਸ ਦੇ ਉੱਤੇ ਜਿਹੜੇ ਕਿ ਪਰਚੇ ਦੀ ਗੱਲ ਹੋ ਰਹੀ ਹੈ, ਜਿਸ ਤਰ੍ਹਾਂ ਦੇ ਜਿਹੜੇ ਕਿਸਾਨਾਂ ਦੀ ਮੌਤ ਹੋਈ ਹੈ, ਜੇ ਉਹ ਪਰਚੇ ਨਹੀਂ ਹੁੰਦੇ ਤਾਂ ਅਕਾਲੀ ਦਲ ਸਖਤ ਸਟੈਂਡ ਲਵੇਗਾ।
ਹਾਂ, ਸ਼ਰਮਾ ਨੂੰ ਭੇਜ ਦਿਓ, ਬਣਵਾ ਦਿਓ। ਹਾਂਜੀ ਸ਼ਰਮਾ ਜੀ।
ਰੂਪਨਗਰ ਤੋਂ ਮੇਰਾ ਪੰਜਾਬ ਲਾਡੀ ਖਾਬੜਾ ਦੀ ਵਿਸ਼ੇਸ਼।